Punjab ਪੁਲਿਸ ਪ੍ਰਸ਼ਾਸਨ ਲਗਾਤਾਰ ਵਾਰਦਾਤਾਂ ਨੂੰ ਠੱਲ ਪਾਉਣ ਦੇ ਵੱਡੇ ਵੱਡੇ ਦਾਅਵੇ ਕਰਦਾ ਆ ਰਿਹਾ, ਪਰ ਇਸ ਦੇ ਬਾਵਜੂਦ ਵੀ ਵਾਰਦਾਤਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ। ਗੁਰਦਾਸਪੁਰ ਜ਼ਿਲ੍ਹੇ ਦੇ ਥਾਣਾ ਬਹਿਰਾਮ ਅਧੀਨ ਪੈਂਦੇ ਇਲਾਕੇ 'ਚ ਹੱਦ ਉਦੋਂ ਪਾਰ ਹੋ ਗਈ ਜਦੋਂ ਬੀਤੀ ਰਾਤ ਚੋਰਾਂ ਨੇ ਖੇਤਾਂ 'ਚ ਵੜ ਕੇ ਮੋਟਰਾਂ ਨੂੰ ਨਿਸ਼ਾਨਾ ਬਣਾਇਆ। ਜਦੋਂ ਸਵੇਰੇ ਜਾ ਕੇ ਕਿਸਾਨਾਂ ਨੇ ਆਪਣੀਆਂ ਮੋਟਰਾਂ ਦਾ ਹਾਲ ਦੇਖਿਆ ਤਾਂ ਸਭ ਦੇ ਹੋਸ਼ ਫਾਕਤਾ ਹੋ ਗਏ। ਚੋਰਾਂ ਨੇ ਮੋਟਰਾਂ ਦਾ ਕੀਮਤੀ ਸਮਾਨ ਖੋਲ ਕੇ ਗਾਇਬ ਕਰ ਦਿੱਤਾ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਨੇ ਚੋਰਾਂ ਨੂੰ ਸੁਨੇਹਾ ਵੀ ਦਿੱਤਾ ਇੱਕ ਅਤੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਜਿਹੜਾ ਉਹਨਾਂ ਦਾ ਚੋਰੀ ਹੋਇਆ ਸਮਾਨ ਆ ਉਹ ਵਾਪਸ ਕਰਵਾਇਆ ਜਾਵੇ। ਇਸ ਤੋਂ ਇਲਾਵਾ ਕਿਸਾਨਾਂ ਨੇ ਅੱਗੇ ਜੋ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਨੁਕਸਾਨ 6-7 ਹਜ਼ਾਰ ਦਾ ਹੋ ਗਿਆ ਪਰ ਜ਼ਿਮੀਂਦਾਰ ਨੂੰ, ਤੇ ਬਾਕੀ 7-8 ਮੋਟਰਾਂ ਹੋਰ ਖੁੱਲ੍ਹੀਆਂ ਸੀ, ਉਹ ਜੈਕਵਾਲ ਖੁੱਲ੍ਹੇ ਹੋਏ ਆ। ਤੇ ਸਾਡੀ ਪਹਿਲੇ ਮਹੀਨੇ ਪਹਿਲੇ ਮੋਟਰ ਵੀ ਖੁੱਲ੍ਹ ਗਈ, ਤੇ ਇੱਕ ਮਹੀਨੇ ਪਹਿਲੇ ਮੋਟਰ ਖੁੱਲ੍ਹੀ ਆ ਤੇ ਹੁਣ ਜੈਕਵਾਲ ਖੁੱਲ੍ਹ ਗਿਆ। ਇਹਨਾਂ ਦੇ ਹਰ ਸਾਲ ਇੱਦਾਂ ਹੀ ਕਰਦੇ, ਚੈੱਕ ਵਾਲ ਖੋਲ੍ਹਦੇ ਆ ਜਾਂ ਮੋਟਰਾਂ ਖੋਲ੍ਹ ਲੈਂਦੇ ਆ, ਤੇ ਫਿਰ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ ਤੇ ਨਾ ਹੀ ਕੋਈ ਬੰਦਾ ਫੜਾਉਂਦਾ। ਜਿੰਨੇ ਵੀ ਇਸ ਲਾਈਨ ਦੇ ਵਿੱਚ ਸਾਰੇ ਆਉਂਦੇ ਪਏ ਆ, ਸਾਰਿਆਂ ਦੇ ਪੱਧਰ ਹੀ ਖੁੱਲ੍ਹੇ ਆ, 7-8 ਜਾਣੇ ਹੈਗੇ, ਸਾਰਿਆਂ ਦੇ ਖੁੱਲ੍ਹ ਗਏ।
ਮੋਟਰਾਂ ਦਾ ਨੁਕਸਾਨ ਤਾਂ ਤੁਸੀਂ ਵੇਖਣ ਦੇ ਵੀ 7-8 ਮੋਟਰਾਂ ਦਾ ਨੁਕਸਾਨ ਹੋਇਆ। ਤੇ ਮੈਂ ਇਹੀ ਚਾਹੁੰਦਾ ਵੀ ਜਿਹਨੇ ਵੀ ਚੋਰੀ ਕਰਨੀ ਹੈ ਚੋਰ ਨੂੰ ਵੀ ਸਾਡੇ ਕੋਲ ਚਾਬੀ ਲੈ ਜਾਇਆ ਕਰੋ ਘਰੋਂ ਆਣ ਕੇ ਤੇ ਜਿਉਂ ਜਾਂਦੇ ਖੋਲ੍ਹ ਲਿਆ ਕਰੋ। ਇਹਦੇ ਨਾਲ ਬਿਹਤਰ ਇਹੀ ਆ, ਸਾਨੂੰ ਪਰੇਸ਼ਾਨੀ ਇੰਨੀ ਆ, ਸਵੇਰ ਤੋਂ ਲੈ ਕੇ ਬੰਬੀ ਛੱਡਣੀ, ਜਦੋਂ ਵੀ ਪਾਣੀ ਛੱਡਣਾ ਹੁੰਦਾ ਇਹੀ ਕੰਮ ਹੁੰਦਾ, ਉਦੋਂ ਚੱਕ ਬਾਲੀ ਨਹੀਂ ਹੁੰਦਾ।
ਤੇ ਤੋੜ ਜਾਂਦੇ ਆ, ਨੁਕਸਾਨ ਕਰਦੇ।
ਤੋੜ ਜਾਂਦੇ ਨੁਕਸਾਨ, ਮੈਂ ਕਹਿੰਦਾ 7,000 ਦਾ ਨੁਕਸਾਨ ਕਰਕੇ ਤੇ ਪਰੇਸ਼ਾਨੀ ਜ਼ਿਆਦਾ, ਦਿਮਾਗੀ ਟੈਨਸ਼ਨਾਂ ਬੋਝ ਅੱਗੇ ਇੰਨੇ ਆ ਟੈਨਸ਼ਨ ਬੋਝ ਪਏ ਨੇ, ਹੁਣ ਇਹ ਹੋਰ ਬੋਝ ਪਾਤਾ ਵੀ ਇਹਨੂੰ ਫਲਾਣਾ ਵੀ ਸਾਲ।
ਮੈਂ ਲਖਵਿੰਦਰ ਸਿੰਘ, ਸਰਪੰਚ ਪਿੰਡ ਮੁੰਨਾਵਾਲੀ। ਮੈਨੂੰ ਜ਼ਿਮੀਂਦਾਰਾਂ ਭਰਾਵਾਂ ਨੇ ਆ ਕੇ ਇਤਲਾਹ ਦਿੱਤੀ। ਪਹਿਲੇ ਤਾਂ ਇੱਕ ਜ਼ਿਮੀਂਦਾਰ ਹੀ ਆਇਆ, ਦਰਸ਼ਨ ਸਿੰਘ, ਕਹਿੰਦਾ ਮੇਰਾ ਇੱਕ ਨਾ ਚੈੱਕ ਵਾਲ ਔਰ ਬੈਂਡ ਤੋੜ ਕੇ ਲੈ ਗਏ ਆ ਚੋਰ। ਮੈਂ ਜਦੋਂ ਮੌਕੇ 'ਤੇ ਆਇਆ ਤੇ ਉਹ ਲਾਗੇ ਹੋਰ ਜ਼ਿਮੀਂਦਾਰ ਵੀ ਆਏ, ਉਹਨਾਂ ਦੇਖਿਆ ਵੀ ਸਾਡੇ ਵੀ ਟੁੱਟ ਗਏ ਆ ਬੈਂਡ। ਉਹ ਇੱਕ ਇੱਕ ਦੇਖਦੇ ਦੇਖਦੇ 6-7 ਜ਼ਿਮੀਂਦਾਰ ਆ ਗਏ। ਜਦੋਂ ਸੱਤਾਂ ਜ਼ਿਮੀਂਦਾਰਾਂ ਦੇ ਜਾ ਕੇ ਉਹਦੇ ਆਪਣੇ ਇੰਜਨ ਚੈੱਕ ਕੀਤੇ, ਕਿਸੇ ਮੋਟਰ ਚੈੱਕ ਕੀਤੀ, ਤੇ ਸੱਤਾਂ ਅੱਠਾਂ ਜ਼ਿਮੀਂਦਾਰਾਂ ਦੇ ਚੈੱਕ ਵਾਲ ਵੀ ਤੋੜ ਕੇ ਲੈ ਗਏ ਔਰ ਬੈਂਡ ਵੀ ਨਾਲ ਤੋੜ ਕੇ ਲੈ ਗਏ ਹੋਏ ਆ। ਔਰ ਜ਼ਿਮੀਂਦਾਰ ਹਾਂ, ਦਰਖਾਸਤ ਬਹਿਰਾਮਪੁਰ ਥਾਣੇ ਦਿੱਤੀ ਹੋਈ ਹੈ।
ਇਹ ਕੋਈ ਦਰਖਾਸਤ ਥਾਣੇ? ਤੇ ਪੁਲਿਸ ਆਈ ਕੋਈ ਮੌਕਾ ਵੇਖਣ?
ਨਹੀਂ, ਪੁਲਿਸ ਨਹੀਂ ਪਹੁੰਚੀ।
ਕੀ ਕਹਿਣਾ ਪੁਲਿਸ ਦਾ?
ਪੁਲਿਸ ਕਹਿੰਦੇ ਆ ਵੀ ਅਸੀਂ ਟਰੇਸ ਕਰਾਂਗੇ, ਤੁਸੀਂ ਕਿਸੇ ਤੇ ਕੋਈ ਸ਼ੱਕ ਦੀ ਰੱਖਦੇ ਬਿਨਾਂ ਰੱਖ ਦਿਓ। ਪਰ ਜ਼ਿਮੀਂਦਾਰ ਭਰਾਵਾਂ ਨੂੰ ਸ਼ੱਕ ਕਿਹਦੇ ਤੇ ਹੋਣਾ? ਸ਼ੱਕ ਤੇ ਕਿਸੇ ਤੇ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਰਾਤ ਦੇ ਟਾਈਮ ਕਰ ਗਿਆ ਵਾਰਦਾਤ ਤੇ ਇਹਦੇ ਨਾਲ ਨੁਕਸਾਨ ਆ ਜ਼ਿਮੀਂਦਾਰ ਭਰਾ ਦਾ, ਕਿਉਂਕਿ ਚੋਰ ਤੇ 1400-1500 ਦਾ ਵੇਚ ਦੇਣਗੇ, ਪਰ ਜ਼ਿਮੀਂਦਾਰ ਭਰਾ ਜਦੋਂ ਲੈਣ ਜਾਣਗੇ ਨਵਾਂ ਤੇ ਇਹ 7-8 ਹਜ਼ਾਰ ਦੀ ਚੀਜ਼ ਮਿਲਣੀ ਇਹਨਾਂ ਨੂੰ, ਬੈਂਡ ਔਰ ਚੈੱਕ ਵਾਲ। ਤੇ ਕੁਝ ਜ਼ਿਮੀਂਦਾਰ ਭਰਾ ਦੇ ਵਿਚਾਰੇ ਇਹ ਕਹਿ ਰਹੇ ਸੀ ਵੀ ਚੋਰਾਂ ਦੇ ਅੱਗੇ ਵੀ ਸਾਡੀ ਰਿਕੁਐਸਟ ਹੀ ਸਮਝੋ ਵੀ ਅਸੀਂ ਚਾਬੀਆਂ ਰੱਖ ਦਿਆ ਕਰਾਂਗੇ ਤੇ ਆਪ ਖੋਲ੍ਹ ਕੇ ਲੈ ਜਾਣ, ਤੋੜਨ ਨਾਲੋਂ ਤੇ ਚੰਗਾ ਆ ਵੀ ਉਹ ਖੋਲ੍ਹ ਕੇ ਲੈ ਜਾਣ, ਤਾਂ ਜੋ ਮੁੜ ਕੇ ਅਸੀਂ ਲਿਆ ਕੇ ਫਿੱਟ ਤੇ ਕਰ ਸਕੀਏ। ਜਿਹੜੀ ਪਾਈਪ ਤੋੜ ਦਿੱਤੀ ਆ, ਉਹ ਦੁਬਾਰਾ ਪਾਈਪ ਦਾ ਵੀ ਉਹਨਾਂ ਨੂੰ ਖਰਚਾ ਪੈ ਗਿਆ। ਤੇ ਉਹ ਚੋਰਾਂ ਅੱਗੇ ਇਹ ਰਿਕੁਐਸਟ ਹੈ ਰਿਕੁਐਸਟ ਹੀ ਕਰ ਸਕਦੇ ਜ਼ਿਮੀਂਦਾਰ ਭਈ ਅੱਗੇ ਤੋਂ ਵੀ ਇਹ ਇਸ ਤਰ੍ਹਾਂ ਨਾ ਕੀਤਾ ਜਾਏ। ਉਹਦਾ ਇੱਕ ਤਾਂ ਬੇਰੁਜ਼ਗਾਰੀ ਵੀ ਹੈਗੀ ਆ, ਦੂਜਾ ਨਸ਼ਾ ਪੱਤਾ ਵੀ ਬਹੁਤ ਜ਼ਿਆਦਾ ਹੋ ਗਿਆ। ਉਹਦੇ ਨਾਲ ਇਸ ਪਾਸੇ ਜਿਹੜਾ ਚੋਰੀਆਂ ਚਕਾਰੀਆਂ ਵਾਲੇ ਪਾਸੇ ਜ਼ੋਰ ਬਹੁਤ ਹੈ ਕਿ ਕੋਈ ਵੀ ਸੇਫ ਨਹੀਂ ਹੈਗਾ। ਕਿਤੇ ਕਿਸੇ ਮੋਟਰਸਾਈਕਲ ਲਗਾਇਆ, ਉਹ ਪਿੱਛੋਂ ਚੋਰੀ ਹੋ ਜਾਂਦਾ, ਠੀਕ ਹੈ ਜੀ, ਉਹ ਨਹੀਂ ਮਿਲਦਾ। ਅਤੇ ਬਹੁਤ ਜ਼ਿਆਦਾ ਪਰੇਸ਼ਾਨ ਆ ਮੈਂ ਕਹਿੰਦਾ, ਪਬਲਿਕ ਤੇ ਇੰਨੀ ਪਰੇਸ਼ਾਨ ਹੋ ਗਈ ਹੈ ਕੋਈ ਹਿਸਾਬ ਹੀ ਨਹੀਂ। ਇਸ ਸਰਕਾਰ ਨੇ ਤੇ ਮੈਂ ਕਹਿੰਦਾ ਵੀ ਕਹਿੰਦੇ ਬਦਲਾਅ ਬਦਲਾਅ ਵਾਲਾ ਕੋਈ ਹਿਸਾਬ ਕਿਤਾਬ ਤਾਂ ਲੱਭਦਾ ਨਹੀਂ। ਉਹਦੇ ਪਹਿਲੀਆਂ ਸਰਕਾਰਾਂ ਦੇ ਉੱਤੇ ਚਾਲਾਂ ਦੇ ਚੱਲਦੀ ਪਈ ਆ ਅਤੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਮੈਨੂੰ ਮਹਿਸੂਸ ਹੋਈ ਵੀ ਇਹ ਸਰਕਾਰ ਦੇ ਵਿੱਚ ਕੋਈ ਬਦਲਾਅ ਹੋਇਆ। ਵੀ ਇਹ ਜਿਹੜੀ ਸੋ ਪੁਲਿਸ ਜਿਹੜੀ ਹੈ ਨਾ, ਹਰ ਨਾਕੇ 'ਤੇ ਚੌਂਕ ਦੇ ਵਿੱਚ ਹੋਣੀ ਜ਼ਰੂਰੀ ਹੈ, ਕਿਉਂਕਿ ਕਿਸੇ ਦੇ ਮਨ ਦੇ ਵਿੱਚ ਭੈ ਹੋਵੇ ਵੀ ਅੱਗੇ ਨਾਕਾ ਲੱਗਿਆ ਹੋਇਆ, ਅਸੀਂ ਇੱਥੋਂ ਡਰ ਕੇ ਲੰਘਣਾ ਜਾਂ ਕੋਈ ਕਾਗਜ਼ ਪੱਤਰ ਡਾਕੂਮੈਂਟ ਪੂਰੇ ਰੱਖਣੇ ਆ। ਕਿਉਂਕਿ ਤਕਰੀਬਨ ਮੈਨੂੰ ਤਾਂ ਲੱਗਦਾ ਕਿ 60-70% ਜਿੰਨੇ ਵੀ ਵਹੀਕਲ ਚੱਲਦੇ ਪਏ ਆ ਰੋਡਾਂ ਦੇ ਉੱਤੇ, ਮੈਨੂੰ ਨਹੀਂ ਲੱਗਦਾ ਕਿਸੇ ਦੇ ਡਾਕੂਮੈਂਟ ਪੂਰੇ ਹੋਣਗੇ। ਅਤੇ ਜਿਹੜੇ ਰਾਤ ਦੇ ਚੋਰੀ ਚਕਾਰੀ ਵਾਲੇ ਜਾਂ ਮੋਟਰਸਾਈਕਲ ਆ, ਮੈਨੂੰ ਤਾਂ ਲੱਗਦਾ ਜੇ ਤੇ ਚੋਰੀ ਕਰਕੇ ਲੈ ਗਿਆ, ਉਹ ਵੀ ਹੋ ਸਕਦਾ ਚੋਰੀ ਦਾ ਹੀ ਹੋਵੇ, ਅਤੇ ਜੇ ਅਗਰ ਫੜੇ ਗਏ ਉਹਨਾਂ ਛੱਡ ਕੇ ਦੌੜ ਜਾਣਾ ਅਤੇ ਮੁੜ ਕੇ ਉਹ ਵਿਚਾਰਾ ਜਿਹੜਾ ਮੋਟਰਸਾਈਕਲ ਦਾ ਮਾਲਕ ਹੋਏਗਾ, ਉਹ ਵਿੱਚ ਥਾਣੇ ਦੇ ਚੱਕਰ ਕੱਟਦਾ ਰਹੇਗਾ।
ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣਾ ਪੁਲਿਸ ਪ੍ਰਸ਼ਾਸਨ ਅੱਗੇ ਇੱਕ ਵੱਡੀ ਚੁਣੌਤੀ ਬਣਿਆ ਹੋਇਆ। ਅਜਿਹੇ 'ਚ ਦੇਖਣਾ ਹੋਵੇਗਾ ਕਿ ਇਸ ਚੁਣੌਤੀ ਨਾਲ ਨਜਿੱਠਣ ਲਈ ਪੁਲਿਸ ਕੀ ਕਦਮ ਚੁੱਕੇਗੀ।